ਆ ਗੇਮ ਤੈਨੂੰ ਫੇਰ ਹੈ ਗੇਮ ਖੇਡਣੇ ਮੈਂ।
ਇਕੱਠੇ ਚੱਲਦੇ, ਇਕੱਠੇ ਹੀ।
ਰਹਿਣ ਸੁੱਤੀ ਗਏ ਕਿ ਝੂਲੇ ਜਾਣਾ ਉਹਨੇ।
ਹਾਂਜੀ।
ਸਾਡੇ ਇੱਧਰ ਮੌਤ ਹੋ ਗਈ ਤਾਈ ਜੀ ਦੀ।
ਮੈਂ ਕਿਹੜਾ ਯਾਰ ਮੰਮੀ ਕੁਝ ਕਿਹਾ ਹੈਗਾ ਜੇ ਤਾਂ ਮੈਂ
ਕਿੰਨੇ ਦਿਨ ਹੋ ਗਏ ਤੈਨੂੰ ਮੈਂ ਕਹਿੰਦੀ, ਮੈਂ ਕਿਹਾ ਮੈਨੂੰ ਕੁੜੀ ਦੇ ਲੈ ਜਾ, ਅਮਨ ਦੇ ਲੈ ਜਾ, ਮੈਂ ਜਾਣ ਜੀ ਕਰਦਾ, ਤੂੰ ਮੈਨੂੰ ਲੈ ਕੇ ਗਿਆ ਕਿਸੇ ਪਾਸੇ ਵੀ ਤੁਰਦਾ ਲੈ ਕੇ ਮੈਨੂੰ? ਕਹਿੰਦਾ ਬਸ ਘਰੇ ਹੀ ਬੈਠੀ ਰਹਿ ਸਾਡੇ ਕੋਲ ਹੀ।
ਜਾਇਓ ਤੁਸੀਂ, ਮੈਂ ਹੁਣ ਮੈਂ ਤੁਹਾਨੂੰ ਕਹੀ ਤੇ ਜਾਂਦਾ ਪਿਆ, ਜਾਇਓ ਤੁਸੀਂ, ਜਾਇਓ ਤੁਸੀਂ, ਤੁਸੀਂ ਕਿਹੜਾ ਜਾਂਦੇ ਆ?
ਨਹੀਂ, ਏਦਾਂ ਥੋੜੀ ਬੱਪੂ ਹੁੰਦਾ, ਮੈਂ ਕੁੜੀਆਂ ਛੱਡ ਦੇਵਾਂ ਨਾ, ਮੈਂ ਕੁੜੀਆਂ ਦੇ ਤਾਂ ਜਾਣਾ ਹੀ ਆ।
ਮੈਂ ਕਿਹੜਾ ਤੁਹਾਨੂੰ ਰੋਕਦਾ ਵੀ ਤੁਸੀਂ ਨਾ ਜਾਓ?
ਜੇ ਮੈਂ ਪਿੰਡ ਨੂੰ ਕਹਿੰਦੀ ਆ, ਪਿੰਡ ਨੂੰ ਵੀ ਨਹੀਂ ਜਾਣ ਦਿੰਦੇ। ਜੇ ਮੈਂ ਇੱਧਰ ਨੂੰ ਕਹਿੰਦੀ, ਇੱਧਰ ਨੂੰ ਨਹੀਂ ਜਾਣ ਦਿੰਦੇ।
ਭਾਈ ਆਪਾਂ ਤਾਂ ਨਹੀਂ ਕੁਛ ਵੀ ਕਹੀਦਾ, ਜਿਹੜੀ ਸਿੱਧੀ ਗੱਲ ਆ। ਮੈਂ ਇਹਨਾਂ ਨੂੰ ਪੁੱਛ ਲਓ, ਮੈਂ ਤਾਂ ਨਹੀਂ ਅੱਜ ਤੱਕ ਕਿਹਾ ਹੈਗਾ। ਮੈਂ ਤਾਂ ਇਹਨਾਂ ਨੂੰ ਕਹਿੰਦੀ
ਜੇ ਤੈਨੂੰ ਨਹੀਂ ਲਿਜਾਂਦੇ ਨਾ ਕਿਸੇ ਪਾਸੇ ਨਹੀਂ ਜਾਂਦੇ, ਤੁਰ ਦੋ ਬੰਦਾ ਪਿੰਡ ਨੂੰ।
ਆਹੋ ਕਿ ਮੈਂ ਕੀ ਕਰਾਂ, ਮੈਂ ਚਾਰ ਦਿਨ ਕਿਤੇ ਰਹਿ ਕੇ ਆਵਾਂ, ਮੈਂ ਚੱਲ ਜਾਣਾ, ਸਹੀ ਗੱਲ ਆ।
ਚੱਲ ਤੂੰ। ਆਪੇ ਕੁੜੀਆਂ ਦਾ ਬੁਲਾਓ।
ਕੁੜੀਆਂ ਨਹੀਂ ਬੁਲਾਉਂਦੇ ਮੈਨੂੰ, ਮਾਪਿਆਂ ਦੇ ਨਹੀਂ ਜਾਣ ਦਿੰਦੇ। ਮੈਂ ਕਿੰਨਾ ਚਿਰ ਹੋ ਗਿਆ ਗਈ ਨੂੰ।
ਮਾਮਾ ਦੇਖੋ, ਮੇਰੀ ਗੱਲ ਸੁਣ, ਮੈਂ ਪਤਾ ਮੈਂ ਕਿਹਾ ਆਪਾਂ ਚੱਲ ਜਾਂਦੇ ਆ, ਮੈਨੂੰ ਕਹਿੰਦੇ ਤੂੰ, ਕਹਿੰਦੇ ਤੁਸੀਂ ਦੋਨੇ ਜਾਣੇ ਜਾਓ ਘਰੋਂ ਬਾਹਰ।
ਨਹੀਂ, ਤੁਸੀਂ ਲੜਦੇ ਰਹਿੰਦੇ ਹੋ ਹਰ ਵੇਲੇ, ਤਾਂ ਚੰਗਾ ਲੱਗਦਾ ਤੁਹਾਨੂੰ?
ਮੇਰੇ ਨਾਲ ਨਹੀਂ ਇਹਨਾਂ ਦੀ ਨਿਭਣ ਡਈ ਓ ਬਸ।
ਤੂੰ ਚੱਲ ਫੇਰ ਮੇਰੇ ਨਾਲ, ਤੂੰ ਚੱਲ ਮੇਰੇ ਨਾਲ ਚੱਲ।
ਬਸ ਮੇਰੇ ਨਾਲ
ਇਹ ਮੈਂ ਤਾਂ ਇਹਨਾਂ ਨੂੰ ਕੁਛ ਕਹਿੰਦੀ ਨਹੀਂ, ਉਹ ਇਹ ਆਪ ਹੀ ਦੋਨੇ ਜਣੇ ਬਹਿਸ
ਤੁਸੀਂ ਦੋਨੇ ਸਲਾਹ ਨਾ ਕਰਦੇ ਆ।
ਲੈ, ਮੈਂ ਆਪਾਂ
ਤੁਸੀਂ ਦੋਨੇ ਸਲਾਹ ਨਹੀਂ ਕਰਦੇ।
ਇਹਨਾਂ ਦਾ ਸਹੀ ਗੱਲ ਇੱਕ ਹੀ ਆ।
ਏਕਾ ਇਹਨਾਂ ਦਾ।
ਏਦਾਂ ਥੋੜੀ ਹੁੰਦੀ ਹੈਗੀ ਆ ਕਿ ਮੈਂ ਹਰ ਵੇਲੇ ਮੈਂ ਹੀ ਮਾੜੀ ਆ।
ਯਾਰ ਮੈਂ ਤਾਂ ਕੁਝ ਕਹਿੰਦਾ ਵੀ ਨਹੀਂ ਹੈਗਾ, ਫੇਰ ਮੈਨੂੰ ਮਾੜਾ ਬਣਾਉਣ ਲੱਗ ਪੈਂਦੇ ਆ।
ਔਖਾ ਆ ਭਰਾਵਾ, ਮੈਂ ਤਾਂ ਸੱਚੀ ਦੁਖੀ ਹੋ ਗਈ। ਮੈਂ ਜੇ ਇਹਨਾਂ ਨੂੰ ਕਹਿੰਦੀ ਤੁਸੀਂ ਇੱਥੇ ਦੇਖ ਲਓ, ਕਿਤੇ ਵੱਖਰੇ ਰਹਿ ਲਓ, ਤਾਂ ਨਹੀਂ ਰਹਿੰਦੇ।
ਯਾਰ ਅਸੀਂ ਬੱਕਰੇ ਕਿੱਥੇ ਰਹਿਣਾ ਮੰਮੀ, ਤੂੰ ਵੀ ਉਹੀ ਗੱਲਾਂ ਕਰਦੇ ਆ ਯਾਰ ਤੁਸੀਂ।
ਆਹੋ ਕਿ ਨਾ ਮੈਂ ਕਿਤੇ ਆਉਣ ਜਾਣ ਜੋਗੀ ਨਾ ਬਾਹਰ, ਤਾਂ ਏਦਾਂ ਥੋੜੀ ਮੈਂ ਅੰਦਰ ਹੀ ਬੜੀ ਰਵਾਂ ਹੈਗਾ। ਹੁਣ ਮੈਂ ਕੀ ਕਰਾਂ?
ਜਾਂ ਤਾਂ ਤੁਸੀਂ ਰਹੋ ਇੱਥੇ ਜਾਂ ਇਹ ਰਹੋ ਇੱਥੇ, ਨਹੀਂ ਅਸੀਂ ਲੈ ਜਾਂਦੇ ਕੁੜੀ ਘਰ ਨੂੰ।
ਮੈਂ ਤੇ ਚੱਲ ਜਾਣਾ, ਮੈਂ ਨਹੀਂ ਰਹਿਣਾ। ਆਹ ਮੈਂ ਨਹੀਂ ਤਾਂ ਮੈਂ ਹੁਣ ਕਿੰਨਾ ਚਿਰ ਅੰਦਰ ਵੜ ਕੇ ਬੈਠੀ ਰਹਾਂ।
ਮੈਂ ਵੀ ਹੁਣ ਸਾਰਾ ਦਿਨ ਹੀ ਘਰੇ ਹੀ ਰਹਿੰਦੀ ਆ, ਮੈਂ ਕਿਹੜਾ ਕਿਤੇ ਜਾਂਦੀ ਆ? ਮੈਂ ਵੀ ਨਾਲ ਹੀ ਤੁਹਾਡੇ ਰਹਿੰਦੀ ਆ।
ਜੇ ਯਾਰ ਮੈਂ ਨਹੀਂ ਜਾ ਹੁੰਦਾ, ਮੰਮੀ ਮੋਰੇ ਮੈਂ ਚੱਲੀ ਘਰ ਛੱਡ ਕੇ, ਮੈਂ ਚੱਲੀ ਘਰ ਛੱਡ ਕੇ, ਅੱਜ ਫੇਰ ਤੁਰੇ ਹੋ ਸੀ, ਕੱਪੜੇ ਪਾ ਲਏ ਆ, ਸੋਲ ਚੱਕ ਲਿਆ, ਰਾਤ ਨੂੰ ਦੱਸ ਬੰਦਾ ਕਿੱਥੇ ਲੈ ਕੇ ਜਾਵੇ ਯਾਰ?
ਵੀ ਹੁਣ ਕੁੜੀਆਂ ਦੇ ਵੀ ਤਾਂ, ਕੁੜੀ ਦੇ ਤਾਂ ਜਾਣਾ ਹੀ ਆ। ਉਹ ਅਮਨ ਦੀ ਵਿਚਾਰੀ ਆ, ਉਹਦੇ ਜਾਂਦੀ ਮੈਂ। ਇੱਧਰ ਨੰਗਲ ਸਾਮਾ ਤਾਂ ਕਿਤੇ ਹੀ ਜਾਈਦਾ ਵਾ। ਭੈਣਾਂ ਦੇ ਮੈਨੂੰ ਨਹੀਂ ਜਾਣ ਦਿੰਦੇ, ਕਿਤੇ ਬਾਂਢੇ ਮੈਨੂੰ ਜਾਣ ਨਹੀਂ ਦਿੰਦੇ ਵੀ ਦੋ ਦਿਨ ਉੱਧਰ ਰਹਿ, ਦੋ ਦਿਨ ਉੱਧਰ।
ਤੁਸੀਂ ਜਾਣ ਦੇ ਦਿਆ ਕਰੋ ਤਾਂ ਤੁਸੀਂ ਕਾਹਤੋਂ ਰੋਂਦੇ ਰਹਿੰਦੇ ਆ?
ਯਾਰ ਮੇਰੇ ਨਾਲ ਨਾ ਬੋਲੋ, ਮੈਂ ਗੇਮ ਖੇਡਣ ਦਾ, ਗੇਮ ਖੇਡਣ
ਕਹਿੰਦਾ ਨਹੀਂ, ਘਰੇ ਹੀ ਰਹਿ, ਘਰੇ ਹੀ ਰਹਿ, ਘਰੇ ਹੀ ਰਹਿ। ਵਹੁਟੀ ਬਾ ਮੈਨੂੰ ਕਹਿੰਦਾ ਮੇਰੀ ਵਹੁਟੀ ਇਕੱਲੀ ਆ, ਵਹੁਟੀ ਇਕੱਲੀ ਆ, ਘਰੇ ਹੀ ਰਹਿ, ਘਰੇ ਘਰੇ ਮੈਂ ਬਹਿ ਕੇ।
ਮੰਮੀ ਯਾਰ ਗੇਮ ਖੇਡਣ ਦੋ ਹੁਣ ਯਾਰ, ਕੋਈ ਨਾ ਕੱਲ੍ਹ ਨੂੰ ਚੱਲਾਂਗੇ।
ਤੈਨੂੰ ਖਿਲਾਵਾਂ ਗੇਮ ਤੈਨੂੰ ਫੇਰ ਹੈ? ਗੇਮ ਖੇਡਣੇ ਮੈਂ ਗੇਮ ਖੇਡਣ ਨਿਆਣਾ ਜਿਹੜੀ ਗੱਲ ਆਪਣੇ ਕੁਛ ਹੋ ਜਾਂਦੀ।
ਪਾਪਾ ਵੀਡੀਓ।
ਨਾ ਯਾਰ ਮਾਮਾ, ਮੈਂ ਤਾਂ ਕਿਹਾ ਚੱਲ।
ਮਾਮਾ ਵੀ ਤਿਆਰ ਹੋ ਗਏ ਦੱਸ, ਆਪਾਂ ਤਾਂ ਜਾਣ ਲਈ ਕਿਹਾ ਹੀ ਨਹੀਂ ਇਹਨਾਂ ਨੂੰ।
ਚੱਲ ਕੁੜੀਏ, ਚੱਕ ਬੈਗ ਆਪਣਾ, ਚਲੀਏ।
ਨਾ।
ਭਰਾਵਾ ਲੈ ਜਾਊਂਗਾ, ਲੈ ਜਾਊਂਗਾ।
ਬੈਗ ਚ ਪਾ ਕੱਪੜੇ। ਚੱਲ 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 ਤੂੰ।
ਇਹ ਹੋਏ, ਮੰਮਾ ਨੇ ਬੈਗ ਵੀ ਭਰ
ਇਹਨੇ ਕਿੱਥੇ ਲੈ ਜਾਣਾ?
ਗੋਡੀ ਨੂੰ ਬੈਗ ਦੇ
ਲਿਆ।
ਆਇਆ
ਕਿੰਨੀ।
ਨਾ ਚੱਲ ਪਾ।
ਆਇਆ ਤੂੰ ਚੱਲੀਏ, ਮੈਂ ਆਇਆ ਤੂੰ, ਮੈਂ ਨਹੀਂ, ਓਏ ਆਟੋ ਵਾਲਾ ਆ ਗਿਆ।
ਕਾਕਾ ਚੱਲ ਓਏ, ਚੱਲ ਚੱਲੀਏ। ਆਟੋ ਵਾਲੇ ਨੂੰ ਫੋਨ ਕਰ। ਆਟੋ ਵਾਲਾ ਆ ਗਿਆ ਹੁਣ ਦੇ ਬਾਹਰ।
ਮਾਮਾ ਮੈਂ ਬਲੌਗ ਬਣਾਉਂਦਾ, ਨਾ ਲੜੋ ਐਵੇਂ, ਚੰਗਾ ਨਹੀਂ ਲੱਗਦਾ।
ਨਹੀਂ ਯਾਰ, ਚੱਲ ਚੱਲ ਚੜੀ ਜੇ ਤੇਰਾ ਕੁੜੀ ਨੂੰ ਮਿਲਾਓ ਨਹੀਂ ਜਿੱਥੇ ਜਾਂਦੀ ਉਹ ਕਹੋ ਫਿਰ ਲੈ ਜਾਓ ਨਾਲ।
ਵਲੌਗ ਬਣਦਾ ਪਿਆ।
ਮੈਨੂੰ ਕਿਸੇ ਦੇ ਪਾਸੇ ਵੀ ਨਹੀਂ ਜਾਣ ਦਿੱਤਾ, ਮੈਂ ਨਹੀਂ, ਮੈਂ ਜਾਣਾ।
ਨਾ
ਮੰਮਾ ਨੇ ਸਾਡੀ ਬੇਇੱਜ਼ਤੀ
ਮੈਂ ਸੱਚੀ ਪਾ ਦੇਣਾ, ਦੇਖੀ,
ਹਾਂ,
ਕਰਨੀ।
ਮੈਂ ਸੱਚੀ ਪਾ ਦੇਣਾ।
ਮੰਮਾ ਨੇ ਸਾਡੀ ਬੇਇੱਜ਼ਤੀ ਕਰਤੀ ਸਾਹਮਣੇ
ਆ ਖੋਲ ਗੇਟ, ਗੇਟ ਖੋਲ,
ਮੈਂ ਪਾ ਦੇਵਾਂ।
ਮਾਮਿਆਂ ਦੇ।
ਗੇਟ ਖੋਲ।
ਆਹ ਅਸਲੀ ਲੜਾਈ ਦੇਖੋ ਸਾਡੇ ਘਰ ਦੀ।
ਸੌਰਵ ਓਏ, ਉਹ ਸੌਰਵ
ਪਾ ਦੇਵਾਂ,
ਤੇ ਤੂੰ ਗੱਲ ਥੋੜੀ
ਫੋਨ ਰੱਖਿਓ।
ਆਇਆ, ਚੱਲੀਏ।
ਪਾ ਦੇਣਾ ਸੱਚੀ ਮੈਂ।
ਕਿੰਨਾ ਤੇਲ ਲੱਗਦਾ ਤੇਰਾ? ਉਹਨਾਂ ਤੇਲ ਮੈਂ ਤੈਨੂੰ ਪਾ ਦਿੰਨਾ। ਕੁੜੀ ਲੈ ਕੇ ਚੱਲ ਜਿੱਥੇ ਲੈ ਕੇ ਕਹਿੰਦੀ ਉਹ।
ਲੈ ਜਾਂਦੇ ਆ, ਲੈ ਜਾਂਦੇ ਆ।
ਲੈ ਕੇ ਚਲੋ ਫਿਰ।
ਆਪਾਂ ਤੋਂ ਨਹੀਂ ਰੋਜ਼ ਦਾ ਕੁਛ।
ਆਹੋ, ਨਹੀਂ ਚੱਲ ਆ ਜਾ, ਲੈ ਚੱਲ।
ਚਲੋ ਚਲੋ ਲੈ ਜਾਂਦਾ ਭਰਾਵਾ, ਬੈਗ ਤਾਂ ਰੱਖੋ।
ਓਏ, ਮੰਮੀ ਨੇ ਮੁੜ ਕੇ ਸਾਰਿਆਂ ਨੇ ਕਹਿਣਾ ਆ।
ਮੈਂ ਤੇਲ ਪਾ ਦੇਣਾ ਇਹਨੂੰ ਮੈਂ।
ਨਾ ਮੈਂ ਆਹ ਸੱਚੀ ਲੜਾ ਅੱਜ ਪਾਉਣ ਦਿਆ ਬਲੌਗ, ਦੇਖੋ ਸਾਡੀ ਮੰਮੀ।
ਇਹ ਵਲੌਗ ਸੱਚੀ ਪਾਉਣਾ ਮੰਮੀ, ਤੁਹਾਨੂੰ ਪਤਾ ਹੀ ਆ ਸਾਰੇ ਕਿੱਦਾਂ ਕਹਿੰਦੇ ਹੁੰਦੇ।
ਪਾ ਦੇਵੇ, ਫੇਰ ਕੀ ਹੋ ਗਿਆ? ਸਾਰਿਆਂ ਨੂੰ ਪਤਾ ਹੀ ਆ, ਮੈਂ ਨਹੀਂ ਬਸ।
ਮੈਨੂੰ ਨੀ ਪਤਾ, ਮੈਂ ਨਹੀਂ ਜਾਣ ਦੇਣਾ।
ਮੇਰਾ ਔਖਾ ਮੈਂ
ਹਾਂ,
ਚਲੋ ਇਕੱਠੇ ਚੱਲ ਜਾਂਦੇ ਆ,
ਆਪਾਂ ਇਕੱਠੇ ਚੱਲਦੇ ਆ ਸਾਰੇ।
ਨਹੀਂ, ਤੂੰ ਰਹਿਣ ਦੇ।
ਇਕੱਠੇ ਚੱਲਦੇ, ਇਕੱਠੇ
ਉਹ ਨਹੀਂ ਭਰਾਵਾ।
ਨਾ, ਤੂੰ ਰਹਿਣ ਦੇ, ਤੂੰ ਹੀ ਰਹੋ ਬਸ।
ਇਕੱਠੇ ਚੱਲਦੇ ਆ, ਇਕੱਠੇ। ਰੱਖੋ ਰੱਖੋ। ਅੱਜ ਸਾਡੀ ਅਸਲੀ ਅਸਲੀ ਲੜਾਈ ਚੱਲਣ ਦੀ, ਦੇਖੋ ਯੁੱਧ।
ਉਹ ਨਹੀਂ ਆ, ਉਹ ਮੈਨੂੰ ਨਹੀਂ ਪਤਾ।
ਨਹੀਂ, ਤੂੰ ਮੈਂ ਜਾ, ਮੈਨੂੰ ਜਾ ਲੈਣ ਦੇ, ਜਾ ਤੂੰ ਆਪ ਹੀ ਆਪ ਵਿੱਚ ਹੀ ਖੁਸ਼ ਰਹੋ ਬਸ, ਜਾ।
ਚਲੋ ਚਲੀਏ ਯਾਰ, ਐਵੇਂ ਛੱਡੋ ਬੈਗ ਯਾਰ, ਦਿਮਾਗ ਨਾ ਖਰਾਬ, ਵੀਡੀਓ ਬਣਨ ਦੀ ਐਵੇਂ ਤੁਸੀਂ। ਸੱਚੀ ਪਾਉਣਾ ਮੈਂ ਬਲੌਗ, ਦੇਖ ਲਾ ਸੌਰਵ, ਆਰੇ ਆਪਾਂ ਪਾਉਣਾ ਆ ਸੌਰਵ ਬਲੌਗ ਵਾਲਾ।
ਪਾ ਦੇ, ਫੇਰ ਕੀ।
ਆਉਣਾ ਆ, ਮੈਂ ਜਾਣਾ ਭੂਆ, ਚੱਲ ਚਲੀਏ, ਨਹੀਂ ਤਾਂ ਆਪਾਂ।
ਅਸਲੀ ਲੜਾਈ। ਆਹ ਦੇਖ, ਆਹ ਦੇਖ ਕਿੱਦਾਂ ਲਾਉਂਦੇ ਆ।
ਇਹ ਖੁਸ਼ੀ ਆ, ਇਹਨੂੰ ਕੋਈ ਲੜਾਈ ਲੜੂਈ ਹੈ ਨਹੀਂ ਮਤਲਬ।
ਨਹੀਂ, ਮੈਂ ਮੇਰੀ ਗੱਲ ਤਾਂ ਸੁਣੋ, ਦੂਜੀਆਂ ਲੜਾਈਆਂ ਤੁਸੀਂ ਸਾਰੇ ਬਹੁਤ ਦੇਖਦੇ, ਅੱਜ ਅਸਲੀ ਲੜਾਈ ਦੇਖੋ ਸਾਡੀ।
ਹਾਂ,
ਆ ਫੜਾ ਇੱਧਰ।
ਇਹ ਆ ਅੱਜ ਅਸਲੀ ਲੜਾਈ ਆ ਸਾਡੀ।
ਜਿਆਦਾ ਹੀ ਤੂੰ ਬੋਲੀ ਜਾਂਦਾ, ਸ਼ਾਮਾਂ ਪਈਆਂ, ਜਿਆਦਾ ਹੀ ਤੂੰ ਬੋਲੀ ਜਾਂਦਾ, ਜਿਆਦਾ ਹੀ ਤੂੰ ਦੁਆਲੇ ਚੜੀ ਜਾਂਦਾ ਤੇ ਕੋਈ
ਹੁਣ ਮੈਂ ਕਹੀ ਤਾਂ ਜਾਂਦਾ ਲੈ ਜਾਊਂਗਾ, ਲੈ ਜਾਊਂਗਾ, ਫੇਰ ਉਹੀ ਗੱਲਾਂ ਤੁਸੀਂ ਕਰੀ ਜਾਂਦੇ ਪਏ ਆ।
ਉਹ ਨਹੀਂ ਭਰਾਵਾ, ਤੂੰ ਮੈਨੂੰ ਏਦਾਂ ਹੀ ਕਹਿੰਦਾ ਰੋਜ਼ ਹੀ ਲੈ ਜਾਊਂਗਾ।
ਚਲੋ ਚਲੀਏ ਯਾਰ, ਚੱਲ ਮਾਮਾ ਮੈਂ ਲੈ ਜਾਂਦਾ
ਆ ਮੈਨੂੰ ਟੁੱਲੂ ਪੰਪ ਚੱਲਣਾ ਤੇਰਾ ਕਿ ਠੰਡ ਲੱਗਦੀ ਆ ਮੈਨੂੰ।
ਟੁੱਲੂ ਪੰਪ।
ਆਹੋ, ਠੰਡ ਲੱਗਦੀ ਆ।
ਚਲੋ ਚਲੀਏ, ਚੱਲ ਯਾਰ ਲੈ ਜਾਈਏ। ਚਲੋ ਲਾਓ ਜਿੰਦੇ, ਤੁਹਾਨੂੰ ਹੁਣ ਹੀ ਲੈ ਜਾਣਾ ਮੈਂ, ਕਿਹੜੀ ਗੱਲ ਆ।
ਚਲੋ ਜੀ।
ਚਲੋ ਲੈ ਚੱਲਦਾ ਆ, ਆ ਜਾ ਅੰਦਰ, ਉਰੇ ਗੱਲ ਸੁਣ। ਬੱਬਾ ਦੇ ਤੈਨੂੰ ਹਾਂ ਸੌ ਵੀ ਬੰਦ।
ਮੈਂ ਦੱਸ ਕੀ ਕਰਾਂ, ਸੱਚੀ ਮਾਮੇ ਸਾਹਮਣੇ ਬੇਇੱਜ਼ਤੀ ਕਰਤੀ ਆ।
ਤੂੰ ਰੀਤੀ ਪਾਉਣ ਦੇ ਕੱਪੜੇ ਮਨਵੀਰ।
ਮੈਂ ਕਿੱਥੋਂ ਕੱਪੜੇ ਪਾਉਣੇ ਆ, ਮੈਂ ਇੱਦਾਂ ਹੀ ਚੱਲ ਜਾਣਾ
ਚੱਲ ਚੱਲ, ਯੁੱਧ ਚੱਲਣ ਦੇ ਯੁੱਧ। ਆ ਨੰਨੂ ਸਾਡਾ ਸੁੱਤਾ ਆ।
ਉਹਨਾਂ ਵੀ ਚੱਲੇ
ਮੰਮੀ ਇੱਦਾਂ ਹੀ ਜਾਣਾ ਤੁਸੀਂ,
ਮੈਂ ਨਹੀਂ ਚੱਲ ਜਾਣਾ।
ਇੱਦਾਂ ਹੀ ਜਾਣਾ? ਬੋਲਦੇ ਨਹੀਂ ਪਏ।
ਯਾਰ ਹੁਣ ਮਾਮੇ ਦੇ ਸਾਹਮਣੇ,
ਮੈਂ ਕੱਪੜੇ
ਆਹ ਦੇਖ ਲਓ ਜੀ, ਹੁਣ ਮੈਂ ਮਨਾਉਂਦੇ ਆ, ਸਾਡੀ ਮੰਮੀ ਨਹੀਂ ਮੰਨਦੀ ਪਈ। ਮੈਂ ਕਿਹਾ ਲੈ ਚੱਲਦਾ ਮਨ ਕੇ, ਨਹੀਂ ਜੀ ਮੈਂ ਆਪਣੇ ਮਾਪਿਆਂ ਦੇ ਜਾਣਾ ਆ।
ਮਾਮੇ ਦੇ ਸਾਹਮਣੇ ਨਾ ਬੇਇੱਜ਼ਤੀ ਕਰੀਏ, ਮਾਮਾ ਅੰਦਰ ਕਹਿ ਦਿੰਦੇ ਆ। ਉਹਨਾਂ ਸਾਹਮਣੇ ਬੇਇੱਜ਼ਤੀ ਕਰਨ ਲੱਗੇ ਹੋਏ, ਅਗਲੇ ਨੇ
ਫਿਰ ਮੈਨੂੰ
ਕੋਈ ਗੱਲ
ਕਹਿਣਾ ਪਤਾ ਨੀ ਅਸੀਂ ਮਾੜੇ ਆ।
ਕੱਪੜੇ ਪਾ ਲਾਂ ਦੋ ਹੁਣ, ਅੱਧੀ ਰਾਤੀ ਤਾਂ ਕਹਿੰਦੇ ਤੋਰ, ਤੇ ਹੁਣ ਮੈਂ ਕੱਪੜੇ ਤਾਂ ਪਾ ਲਵਾਂ।
ਹੁਣ ਮੰਮੀ ਦੇ ਬਲੋਗਾਂ ਦੇ ਵਿੱਚ, ਬਲੋਗਾਂ 'ਚ ਮੰਮੀ ਠੰਡੀ ਹੋ ਜਾਂਦੀ ਹੈ, ਉੱਦਾਂ ਤੱਤੀ ਚੱਲਦੀ ਆ ਰੇ।
ਆਹੋ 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 ਆਹੋ।
ਮਾਮਾ ਦੇਖ ਲਾ, ਮਾਮਾ ਵੀ ਤੱਤਾ ਚੱਲਦਾ ਸੀ ਉਹਦਾ ਬਲੋਗ।
ਹਾਂ, ਤੂੰ ਵੀ ਨਾ ਏਦਾਂ ਕਰਦੀ ਸੀ, ਮੈਨੂੰ ਬਦਨਾਮ ਕਰੀ ਜਾਂਦੀ ਤੂੰ ਵੀ ਨਾਲ ਝੂਠਾ ਪਾਈ ਮੇਰੇ ਨਾਲ ਹੀ।
ਮੈਂ ਕੀ ਕਰਾਂ, ਮੈਂ ਉਹ ਨਹੀਂ ਤੇ ਉੱਥੇ ਲਾਣਾ ਤੇ
ਫਿਰ ਆ ਇੱਥੇ ਆਹ ਕੁੱਟ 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 ਇਹਨਾਂ ਦੀ।
ਆਏ ਤਾਂ ਕਦੇ ਕੁੱਟਿਆ ਵੀ ਨਹੀਂ।
ਮੰਮਾ ਯਾਰ ਚੱਲ ਚੱਲ।
ਦਬ ਕੇ ਹੁਣ ਤੂੰ ਹੁਣ ਇਹਨਾਂ ਦੇ ਇਹ ਚੱਲ ਚੱਲੋ, ਆਪਾਂ ਚੱਲੀਏ, ਆਪਾਂ ਚੱਲਦੇ ਆ।
ਸੌਰਵ ਮਾਮਾ ਬਲੌਗ ਮੰਨਦਾ ਪਿਆ।
ਜਾਣਾ ਹੀ ਆ ਆਰਡਰ ਤਾਂ ਮੈਂ
ਉਹ ਬਾਂਦਰੀ ਆ ਦੇ ਤਲੇ ਇਹ ਦੇ ਗੱਲ ਚੱਕਦਾ ਆ, ਦੇਖੋ ਗੱਲ ਚੱਕਦਾ ਆ। ਫੜ, ਮੈਂ ਜਾਂਦਾ, ਫੜ ਫੋਨ ਫੜ। ਮਾਮਾ ਚੱਲ ਯਾਰ, ਚੱਲ ਚੱਲ, ਲੈ ਚੱਲਦਾ ਯਾਰ।
ਹਾਂ, ਨਹੀਂ ਤੁਸੀਂ ਜਾਂਦੇ ਨਹੀਂ ਯਾਰ, ਲੈ ਕੇ ਜਾਓ।
ਇਹਨਾਂ ਨੂੰ ਇਹ ਥੋੜਾ ਪਤਾ ਕਿ ਲੱਗਦਾ ਕਿ ਵਲੌਗ ਵੀ ਬਣਦਾ ਪਿਆ।
ਆਹੋ, ਨਹੀਂ ਚੱਲ ਜਾਣਾ ਹੈ।
ਆਪਾਂ ਕਹਿ ਦਿੱਤਾ ਕਿ ਆਪਾਂ ਵੀਡੀਓ ਬਣਦੀ ਪਈ।
ਮੈਂ ਹੁਣ ਕੇ ਲੈ ਚੱਲਦਾ ਆ, ਉਹ ਮੈਂ ਸਾਰੇ ਸਾਹਮਣੇ ਕਹਿੰਦੇ ਆ।
ਹੁਣ ਜੇ ਚੱਲ ਚੱਲਦੇ ਆ।
ਸਾਰਿਆਂ ਸਾਹਮਣੇ।
ਮੈਂ ਸਾਰਿਆਂ ਦੇ ਸਾਹਮਣੇ ਕਹਿ ਤਾਂ ਦੇ ਮਾਮਾ ਲੈ ਜਾਂਦਾ ਅਮਨ ਕੇ ਚੱਲ।
ਕੁੜੀ ਨੂੰ ਪੁੱਛ ਲੈ ਕੀ ਕਹਿੰਦੀ ਹੈ।
ਮੈਂ ਆਟੋ ਨੂੰ ਫੋਨ ਕਰਤਾ, ਆ ਜਾਣੀ ਆ।
ਯਾਰ ਤੂੰ ਬਸ ਕਰ ਬਾਬਾ, ਉਹ ਆ ਦੇਖ ਪ੍ਰੀਤ।
ਮੈਂ ਆਟੋ ਨੂੰ ਫੋਨ ਕਰ ਦਿੱਤਾ ਆ।
ਨਾ ਹੁਣ ਤੂੰ ਆਟੋ ਨੂੰ ਵੀ ਫੋਨ ਕਰਤਾ ਏਡੀ ਜਲਦੀ? ਉਦਾਂ ਤੇਰਾ ਫੋਨ ਨਹੀਂ ਲੱਗਦਾ। ਉਦਾਂ ਇਹਨੂੰ ਭਾਵੇਂ 36 ਫੋਨ ਲਾ ਦੋ ਇਹਨੇ, ਤੇ ਉਦਾਂ ਫੋਨ ਨਹੀਂ ਚੱਕਣੇ। ਹੁਣ ਮਿੰਟੋ ਮਿੰਟ ਤੇਰਾ ਆਟੋ ਨੂੰ ਵੀ ਫੋਨ ਲੱਗ ਗਿਆ, ਆਟੋ ਵਾਲੇ ਨੂੰ ਮਨਾ ਕਰ ਦੇ।
ਆਟੋ ਵਾਲੇ ਹੁਣ ਮਨਾ ਤੂੰ ਨਾ ਕਰ ਸਕਦਾ ਆ।
ਨਾ।
ਹੁਣ ਆਊਗਾ ਫੇਰ ਹੀ ਆ, ਉਹਨੇ ਆਉਣਾ ਵੀ।
ਤੂੰ ਤੇਰੇ ਜਾਂ ਪਹਿਲਾਂ ਕਿਵੇਂ ਕਰਦੇ ਫੋਨ ਇਹਨੂੰ?
ਇਹ ਪਹਿਲਾ ਫੋਨ ਮੈਂ ਹੁਣ ਉੱਪਰ ਬੈਠਾ ਹੀ ਨਹੀਂ ਪਤਾ ਲੱਗਾ।
ਯਾਰ ਮੈਂ ਮਾਮਾ ਮੈਂ ਬਲੌਗ ਸਹਿਜ ਨੂੰ ਠਾਲ ਦੇ, ਠਾਲ ਦੇ ਸਹਿਜ ਨੂੰ।
ਇਹ ਲੈ, ਇਹ ਮੇਰਾ ਪੁੱਤ ਲੱਗ ਗਿਆ ਓਏ। ਹਾਂ, ਮੈਂ ਠਾਲਣੀ।
ਠਾਲ ਦੇ ਸਹਿਜ ਨੂੰ।
ਇਹ ਕੀ ਕਹਿੰਦੀ?
ਫੋਨ ਦੇ ਗਿਆ। ਸਹਿਜ ਨੂੰ ਠਾਲ ਦੇ, ਤੂੰ ਘੁੱਟ ਜੋ, ਤੂੰ ਘੁੱਟ ਜੋ, ਖੇਲਣਾ ਆ ਗਿਆ ਦੇ।
ਨਾ, ਚੁੱਪ ਸੁੱਤੀ ਆ।
ਕੀ ਹੋਇਆ?
ਬੈਠਾ ਦੇਖੀ ਕਿੰਨਾ।
ਬੈਠਾ।
ਕੀ ਹੋਇਆ ਤੈਨੂੰ?
ਉਹ ਆ ਗਈ।
ਇਹ ਮਾਮਾ ਜੀ ਦਾ ਫੋਨ ਆਇਆ।
ਉਹ ਯਾਰ ਲੁੱਕ ਗਿਆ, ਇਹ ਲੁੱਕ ਗਿਆ।
ਪਖੰਡੀ ਪਖੰਡੀ ਪਖੰਡੀ।
ਖੰਡ ਦੇ ਕੇ ਨਾ ਕਰਦਾ, ਮੰਮੀ ਨੂੰ ਲੈ ਆਇਆ ਜੀ ਲੜ ਲੁੜ ਕੇ।
ਰਹਿਣ ਸੁੱਤੀ ਗਿਆ ਕਿ ਝੂਲੇ ਜਾਣਾ ਉਹਨੇ।
ਉਹ ਕਿਸੇ ਤਰ੍ਹਾਂ ਉੱਠ ਜੀ।
ਤੜਕੇ ਉੱਠਣਾ ਇਹਨੇ ਵਿਚਾਰੀ ਨੇ।
ਪਤਾ ਵੀ ਟੌਫੀਆਂ ਦੇ।
ਅੱਖਾਂ ਇਹਦੀਆਂ ਬੰਦ ਹੁੰਦੀਆਂ ਜਦੋਂ ਉੱਠਦੀ ਇਹ।
ਕਹਿੰਦਾ ਅੱਛਾ।
ਅੱਛਾ, ਉਹ ਪੈ ਜਾਣਗੀਆਂ ਪਈ ਹੋਣਾ ਅੜ ਤੋਂ ਪਿੱਛੇ।
ਹੋਰ ਆਪਾਂ ਪੈ ਜਾਣਾ ਤਿੰਨਾਂ ਜਣਿਆਂ ਨੇ ਇੱਥੇ ਨਾਲ ਨਿਆਣੇ ਦੋਨੋਂ।
ਨਹੀਂ,
ਦੋਨੇ ਨਿਆਣੇ ਨਹੀਂ, ਇੱਕ ਸਹਿ ਨਾ ਇਹ ਪਾਪਾ ਨਾਲ ਪਾ
ਪਾਪਾ ਨਾਲ ਚੱਲ
ਅੱਛਾ ਠੀਕ ਹੈ।
ਜਸਲੀਨ ਉਧਰ ਆ, ਇੱਕ ਮੁੰਡਾ ਹੀ ਪਾਉਣਾ ਤੁਸੀਂ ਬਸ।
ਮੁੰਡਾ ਹੀ ਪਾ ਲੈਣਗੇ ਵਿਕਰਮ ਹੁਣੀ।
ਪਾਪਾ ਦੇ, ਪਾਪਾ ਦੇ,
ਹੋਰ। ਕੀ ਲੈਣਾ ਪੁੱਤ?
ਉਹਨੇ ਆਉਣਾ ਮੇਰੇ ਕੋਲ ਹੀ ਆਉਣਾ।
ਫੇਰ ਤੂੰ ਗੁੰਡੇ ਖੜਕਾਉਂਦਾ ਫਿਰੂਗਾ, ਇਹ ਦੇ ਦੇ ਹੁਣ।
The next day. ਹਾਂਜੀ, ਗੁੱਡ ਮਾਰਨਿੰਗ। ਲੋ ਜੀ, ਆਪਾਂ ਆ ਗਿਆ ਜੀ ਅਮਨ ਦੀਦੀ ਘਰੇ। ਰਾਤ ਦਾ ਤੁਸੀਂ ਕਲਿੱਪ ਦੇਖ ਹੀ ਲਿਆ ਹੋਣਾ ਆ।
ਇਹ ਰੋਟੀ ਉਹਦੇ ਵਾਸਤੇ ਆ, ਸਾਡੇ ਇੱਧਰ ਮੌਤ ਹੋ ਗਈ ਤਾਈ ਜੀ ਦੀ, ਤੇ ਉਹ ਫੇਰ ਘਰੇ ਘਰੇ ਲੰਗਰ ਉਹਨੇ ਕਹਿਤਾ ਸੀ, ਫੇਰ ਕਈ ਤਾਂ ਇਕੱਠੇ ਹੋ ਕੇ ਬਣਾਉਂਦੇ ਆ।
ਯਾਰ ਰੋਟੀਆਂ ਪਕਾਉਣੀਆਂ ਨਾ।
ਲੰਗਰ ਬਣਾਉਂਦੇ ਆ।
ਉਹ ਚੀਜ਼, ਇਹ ਚੀਜ਼ ਬਹੁਤ ਵਧੀਆ ਹਨਾ ਅਮਨ, ਇਹ ਚੀਜ਼ ਬਹੁਤ ਵਧੀਆ ਹਨਾ। ਹਰੇਕ ਘਰ ਚੋਂ ਚਲੋ 50 50 ਜਣੇ ਰੋਟੀਆਂ ਕਹਿ ਤੀਆਂ, 350-400 ਰੋਟੀ ਪੱਕ ਗਈ।
ਹੋਰ।
ਸੌਖਾ ਲੱਗਦਾ ਇੰਨੇ ਨਾਲ ਹੁਣ ਇੱਕ ਜਗ੍ਹਾ ਤੇ।
ਆਹੋ, ਫਿਰ ਬੰਦਾ ਆਪਣੇ ਆਪਣੇ ਘਰੇ ਦਾਲ ਫੇਰ ਇੱਕ ਸਾਈਡ ਬਣਾ ਲੈਣੀ ਆ।
ਅੱਛਾ।
ਰੋਟੀ ਫੇਰ ਏਦਾਂ ਕਹਿ ਤੀ ਸਾਰਿਆਂ ਨੂੰ।
ਲੋ ਜੀ, ਇੱਧਰ ਬੈਠੇ ਨੇ ਮੰਮੀ ਹੁਣੀ।
ਬਾਏ ਬਾਏ।
ਦਾਲ ਫੇ ਕਿੱਥੇ ਬਣਾਉਣੀ?
ਆ ਦੇਖੋ ਜੱਛੂ ਸਾਡੀ ਛੱਟਾਂ ਲਵਾ ਲਈਆਂ ਨੇ ਪੁੱਤ ਸਾਡੇ ਨੇ। ਆ ਸਾਡਾ ਮਨਵੀਰ, ਮਨਵੀਰ ਇੱਥੇ ਆ ਕੇ ਕੁੜੀ ਬਣ ਜਾਂਦਾ ਆ।
ਆ ਬਣੇ ਨੀ।
ਦੇਖੋ ਤਾਂ।
ਕੀ ਇਹ ਚ ਕੀ ਰੱਖਿਆ?
ਚਾਵਲ।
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 ਆਲੂ ਮਟਰ ਤੇ ਚੌਲ ਬਣਾਏ ਆ।
ਮਜੇ ਕਿੱਥੇ ਕੁੜੀਏ?
ਹੋ ਜਾਣੇ ਆ, ਅੱਗ ਖੜੇ ਦਾ ਮੜ ਜਾ।
ਅਜੇ ਨਹੀਂ ਹੋਏ।
ਆਹ ਲੈ ਲਓ, ਆ ਗਿਆ।
ਓਏ।
ਮੈਨੂੰ ਤੂੰ ਕਰਨਾ।
ਓਏ, ਤੂੰ ਉਹ ਚੱਲਦਾ ਪੁੱਤ, ਤੇਰੇ ਕੰਮ ਦੀ ਬਸ ਨਹੀਂ ਹੈ।
ਮੈਨੂੰ ਤੂੰ ਇੱਧਰ ਆ ਜਾ।
ਲੋ ਜੀ, ਮੰਮਾ ਜੀ ਰੋਟੀ ਖਾਂਦੇ ਨੇ ਇੱਧਰ ਤੇ ਮਾਸੜ ਜੀ ਇੱਧਰ ਬੈਠੇ ਨੇ ਤੇ ਸੌਰਵ ਭਾਜੀ ਫੋਨ ਚਲਾਉਂਦੇ ਨੇ। ਪ੍ਰੀਤੀ ਵੀ ਰੋਟੀ ਲੱਗੀ ਆ ਖਾਣ ਤੇ ਇੱਧਰ ਅਮਨ ਦੀਦੀ ਤੇ ਇੱਧਰ ਮੰਮੀ ਹੁਣੀ ਰੋਟੀ ਪਕਾਉਂਦੇ ਨੇ।
ਹਾਂ, ਠੀਕ ਆ ਤਵਾ।
ਆਹ ਤਵਾ ਵਧੀਆ ਨਾ, ਮੈਂ ਲੈ ਕੇ ਦਿੱਤਾ ਇਹਨਾਂ ਨੂੰ ਤਵਾ ਦੋਸਤੋ। ਕਹਿੰਦੇ ਜੀ ਆਪਣੀ ਭੈਣ ਨੂੰ ਮਿਕਸੀ ਲੈ ਕੇ ਦਿਓ, ਕਰਜ਼ਾ ਭਰਾ ਤੇ ਘਟ ਜਾਂਦਾ ਆ।
ਆਹੋ।
ਜੇ ਕਹਿੰਦੇ ਪੁੱਠੀ ਗੇੜ ਹੋ ਜੇ ਫਿਰ ਵੱਧ ਜਾਂਦਾ ਆ, ਇਸ ਕਰਕੇ ਡਰ ਵੀ ਲੱਗਦਾ ਆ, ਪੁੱਠੀ ਨਾ ਗੇੜ ਦੇਵੇ ਅਮਨ। ਲੋ ਜੀ, ਇਹ ਆ ਜੀ ਸਾਡਾ ਚੁੱਲ੍ਹਾ, ਲੱਕੜ ਦੇਖੋ ਬਲਦੀ ਜਾਂਦੀ ਆ।
ਧੂੰਆਂ ਬਹੁਤ, ਧੁੱਪ ਆ ਗਈ ਆ।
ਧੁੱਪ ਜ਼ਿਆਦਾ ਨਿਕਲ ਗਈ ਤੇ ਹੁਣ ਗਰਮੀ ਲੱਗਦੀ ਚੁੱਲ੍ਹੇ ਮੂਹਰੇ, ਸਿਆਲਾਂ 'ਚ ਮੌਜ ਸੀਗੀ। ਚੁੱਲ੍ਹਾ ਸਾਡਾ ਚੱਲਦਾ ਜੀ ਪੂਰੇ 12 ਮਹੀਨੇ, 12 ਮਹੀਨੇ 12 ਦਿਨ ਚੱਲਦਾ ਚੁੱਲ੍ਹਾ।
12 ਮਹੀਨੇ ਨੀ, 12 ਮਹੀਨੇ 12 ਦਿਨ ਕਾਹਤੋਂ? ਪੂਰੇ 12 ਮਹੀਨੇ ਦਿਨ
ਪੂਰੇ 12 ਮਹੀਨੇ ਚੁੱਲ੍ਹਾ ਚੱਲਦਾ ਹੀ ਰਹਿੰਦਾ ਇਹ ਚੁੱਲ੍ਹਾ। ਕਿਸਮਤ ਵਾਲਿਆਂ ਨੂੰ,
ਦਿਨ ਦੁਣ ਨਾ ਲੈ।
ਕਿਸਮਤ ਵਾਲਿਆਂ ਦੇ ਘਰਾਂ 'ਚ ਹੁੰਦੇ ਚੁੱਲ੍ਹੇ।
ਸਹੀ ਗੱਲ।
ਸਹੀ ਕਿ ਨਹੀਂ? ਸੱਚੀ ਗੱਲ ਇਹ ਆ, ਲੋਕੀ ਤਰਸਦੇ ਚੁੱਲ੍ਹਿਆਂ 'ਤੇ ਰੋਟੀ ਪਕਾਉਣ ਨੂੰ। ਜਿਹੜੇ ਬਾਹਰ ਵਾਲੇ ਲੋਕ ਵਿਚਾਰੇ ਪਤਾ ਕਿੱਦਾਂ ਉਹਨਾਂ ਨੂੰ ਉਹ ਚੀਜ਼ ਨੂੰ ਬਹੁਤ ਵਧੀਆ ਮੰਨਦੇ ਆ, ਚੁੱਲ੍ਹੇ ਮੂਹਰੇ ਰੋਟੀ ਪੱਕਦੀ ਐ ਇੱਦਾਂ ਦੇਖ ਕੇ ਨਾ ਉਹਨਾਂ ਨੂੰ ਬਹੁਤ ਵਧੀਆ ਲੱਗਦਾ।
ਗੈਸ ਬੰਦ ਕਰ ਦੀ ਹੁਣ।
ਮਾਸੀ ਨੂੰ ਬਾਕੀ ਪਤਾ ਸਾਰਾ ਨਾ ਮਾਸੀ।
ਦਾਲ ਉਨੀ ਕੁ ਲਈ ਜਿੰਨੀ
ਮੈਂ ਚੁੱਲ੍ਹੇ ਬਾਹਰ ਵਾਲੇ ਲੋਕ ਦੇਖਦੇ ਆ ਚੀਜ਼ ਨੂੰ, ਚੁੱਲ੍ਹਾ ਚੱਲਦਾ ਹੋਵੇ। ਇਹ ਚੀਜ਼ਾਂ ਪੁਰਾਣੀਆਂ ਆ, ਆਪਣੇ ਹੁਣ ਹੈ ਨਹੀਂ ਆ ਰਿਵਾਜ ਚੁੱਲ੍ਹਿਆਂ ਦਾ, ਖਤਮ ਹੋ ਗਿਆ ਆ। ਇਹ ਸਾਡੀ ਅਮਨ ਹੀ ਆ ਜਿਹੜੀ ਰਿਵਾਜ ਚਲਾਉਂਦੀ ਆ।
ਕਰਮ ਵਾਲੇ ਚੁੱਲ੍ਹੇ ਦੇ।
ਹਾਂ, ਇਹ ਰਿਵਾਜ ਅਮਨ ਸਾਡੀ ਜਿਹੜੀ ਇਹ ਚਲਾਉਂਦੀ ਆ ਫੇਰ ਦੁਬਾਰਾ ਚੁੱਲ੍ਹਿਆਂ ਦਾ ਰਿਵਾਜ। ਦੇਖ ਸਕਦੇ ਹੋ, ਪੁਰਾਣੇ ਜ਼ਮਾਨੇ ਵਾਲਾ ਰਿਵਾਜ ਅਸੀਂ ਤੁਹਾਨੂੰ ਦਿਖਾਉਂਦੇ ਆ। ਤੁਸੀਂ ਕਿੰਨਾ ਕੁ ਖੁਸ਼ ਹੁੰਦੇ ਆ ਸਾਡੇ ਵੀਡੀਓ ਬਲੌਗ ਦੇਖ ਕੇ, ਸਾਰੇ ਜਾਣੇ ਜ਼ਰੂਰ ਦੱਸਿਓ। ਤੇ ਜਿਹੜੀ ਲੱਕੜ ਵੀ ਤੁਹਾਨੂੰ ਚਾਹੀਦੀ ਹੈ ਇਹ ਕੰਮ ਲਈ, ਇਹ ਰਿਵਾਜ ਅਮਨਪ੍ਰੀਤ। ਸਾਡੀ ਸਨੈਪਚੈਟ ਆਈਡੀ ਜਿਹੜੀ ਆ Bikram9062 ਆ, ਤੁਸੀਂ ਸਾਰੇ ਜਾਣੇ ਸਨੈਪ ਨੂੰ ਵੀ ਫੋਲੋ ਕਰ ਲਓ। ਉੱਤੇ ਆਪਾਂ ਡੇਲੀ ਪੋਸਟ ਕਰੀਦੀ ਆ ਕਿੱਥੇ ਚੱਲੇ ਆ, ਕਿੱਥੇ ਆ ਗਏ ਆ। ਸੋ ਕਿਸੇ ਨੇ ਮਿਲਣਾ ਹੁੰਦਾ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੁੰਦੀ ਆ, ਆਪਣੀ ਸਨੈਪਚੈਟ ਆਈਡੀ ਆ Bikram9062, ਉੱਤੇ ਆਪਾਂ ਨਾਲ ਕੰਟੈਕਟ ਕਰ ਸਕਦੇ ਹੋ।
ਗੈਸ ਬੰਦ ਕਰਨਾ ਆ, ਮੈਂ ਕਿਹਾ ਮਾੜਾ ਜਿਹਾ ਪਾਣੀ।
ਆਈਡੀ ਮੈਂ ਮੈਂਸ਼ਨ ਕਰ ਦਾਂਗਾ ਸਕਰੀਨ ਤੇ, Bikram9062 main Snapchat ਦੀ ਆਈਡੀ ਨੂੰ ਫੋਲੋ ਜ਼ਰੂਰ ਕਰਿਓ। Love you all. Mummy ਇਹ ਨਾ ਚੱਕਿਓ ਹੁਣ ਥੱਲੇ, ਵੀਡੀਓ ਬਣਦੀ ਪਈ, ਬੇਇੱਜ਼ਤੀ ਨਾ ਕਰਾ ਦਿਓ ਮੇਰੀ।
ਨਹੀਂ ਚੱਕਦੀ ਭਰਾਵਾ, ਬਾਹਰ ਸੁੱਟ ਦੇ ਅੱਗ।
ਨਾਲ ਹੀ ਕਹਿਤਾ। ਅਮਨ, ਅਮਨ ਨਾਲ ਹੀ ਕਹਿਤਾ ਬਲੌਗ 'ਚ।
ਨਹੀਂ, ਉਹਦੇ ਵਿੱਚ ਉਹ ਨਹੀਂ।
ਕਿੱਥੇ ਡਿੱਗਿਆ ਗਿਆ? ਡਿੱਗੀ ਗਈ ਜਿਹੜੀ ਚੀਜ਼, ਉਹਦਾ ਗੱਲ ਦੇਖਣਾ ਵੀ ਕੀ ਆ। ਡਿੱਗੀ ਹੋਈ ਚੀਜ਼ ਵੱਲ ਦੇਖਣਾ ਹੀ ਨਹੀਂ, ਚੱਕਣ ਦੀ ਗੱਲ ਹੀ ਬਹੁਤ ਦੂਰ ਦੀ ਆ।
ਉਹਨੂੰ ਪੈਰਾਂ 'ਚ ਸੁੱਟੀ ਰੱਖਣਾ।
ਹਾਂ, ਇਹ ਵੀ ਗੱਲ ਆ ਉਦਾਂ। ਮਾਸਟਰ ਕਹਿੰਦਾ ਕੱਟ ਦਿਆ ਕਰੋ ਨਾਲ ਹੀ। ਸਹੀ ਗੱਲ ਹੈ, ਸਹੀ ਗੱਲ ਹੈ। ਆਹ ਦੇਖੋ ਪਿੱਦੀ ਸਾਡੀ ਕਰਨ ਡਈ। ਆਹ ਦੇਖੋ, ਆਹ ਇੱਕ ਪਿੱਦੀ ਆ, ਇੱਕ ਪਿੱਦਾ। ਉਹ ਆਹ ਮੈਡਮ ਤੁਸੀਂ ਦੇਖ ਸਕਦੇ ਹੋ, ਮੈਡਮ ਰੋਟੀ ਪਕਾਉਣ ਡਈ ਆ। ਆਹ ਲੈ ਚੱਪਲਾਂ ਪਾਉਂਦਾ, ਆਹ ਚੱਪਲਾਂ ਪਾਉਂਦਾ ਇਹਦੇ ਹੈ। ਖਾਣ ਦੇ ਹੀ ਆ ਉਹ ਤਾਂ ਮੈਨੂੰ ਵੀ ਪਤਾ। ਦੇ ਲਾ ਵੀ ਪ੍ਰੀਤੀ ਨੇ ਰੋਟੀਆਂ ਪਕਾਉਂਦੀ ਪਕਾਉਂਦੀ ਛੱਡ ਕੇ ਤੇ ਰੋਟੀ ਖਾਣ ਵਾਲੂ ਹੋ ਗਈ ਅਮਨ, ਹਨਾ?
ਮੈਨੂੰ ਤਾਂ ਆਪ
ਮਤਲਬ ਕਹਿਣ ਦਾ ਮਤਲਬ ਭਾਵ ਇਹ ਆ ਵੀ ਉਹਨੇ ਆਪਣੀ ਜੋਗੀ ਰੋਟੀ ਪਕਾ ਲਈ ਸੀ ਜਿੰਨੀ ਕੁ ਉਹਨੇ ਖਾਣੀ ਸੀ। ਹੁਣ ਉਹਨੇ ਰੋਟੀ ਪਕਾ ਲਈ ਸੀ ਖਾਣ ਜੋਗੀ, ਹੁਣ ਖਾਣ ਦੀ ਹੱਸੀ ਵੀ ਜਾਂਦੀ ਅੰਦਰ।
ਦੋ ਆ।
ਹੈ?
ਦੋ ਆ।
ਦੋ ਹੀ ਪਕਾਈਆਂ ਤੂੰ, ਖਾਣ ਲਈ ਪਕਾਈਆਂ, ਹਨਾ ਵੀ ਪਿੱਦੀ? ਲੋ ਜੀ, ਸਾਡੀ ਸਹਿਜ ਆ ਗਈ ਆ ਸਕੂਲ ਤੋਂ। ਕੀ ਕਹਿੰਦਾ ਮੇਰੇ ਪੁੱਤ? ਹਾਂਜੀ, ਪਤੰਗ ਆਉਂਦਾ ਆ ਪੁੱਤ?
ਹਾਂ, ਇਹ ਵਿੱਚ ਆਇਆ।
ਆਉਂਦਾ ਆ।
ਉਹ ਕਹਿੰਦਾ ਉਹਨੂੰ ਫੜ ਲਿਆ ਆ।
ਆਹੋ, ਮੈਂ ਮੈਨੂੰ ਫੜੋ ਕਹਿੰਦਾ।
ਯਾਰ ਇਹਨੂੰ ਮੈਂ ਸਹਿਜ ਨੂੰ ਫੜਿਆ ਸੀ।
ਬਸ ਨਹੀਂ।
ਤੇ ਇਹ ਵੀ ਕਹਿੰਦਾ ਸੀ, ਮੈਂ ਕਹਿੰਦਾ ਮੈਨੂੰ ਪਾਪਾ ਨੇ ਮੈਨੂੰ ਨਹੀਂ ਫੜਿਆ ਵੀ ਸਹਿਜ ਨੂੰ ਫੜ ਲਿਆ। ਹੁਣ ਸਹਿਜ ਪਤੰਗ ਲੈਣ ਚੱਲੀ ਆ। ਸਹਿਜ ਨੇ ਮੇਰੇ ਕੋਲ ਫੇਰ ਆਉਣਾ ਦੁਬਾਰਾ ਤੇ ਉਹ ਫੇਰ ਉਹਨੇ ਫੇਰ ਮੇਰੇ ਤੋਂ ਆਉਣਾ ਇੱਥੇ। ਉਹ ਬੱਲੇ ਬੱਲੇ ਬੱਲੇ, ਸਹਿਜ ਦਾ ਪਤੰਗ ਦੇਖੋ ਜੀ।
ਦੋ ਰੱਖ ਦੋ।
ਉਹ ਬਾਊ, ਕੰਨੀ ਦੇ ਕਹਿ ਜਾ ਆ ਯਾਰ ਕਰਦਾ ਕੰਨੀ ਦਿੰਦਾ ਆ, ਕੰਨੀਆਂ ਦਿੰਦਾ।
ਲੈ ਮੈਂ ਚੜਾਵਾਂ ਪਤੰਗ।
ਲੋ ਜੀ, ਆਪਾਂ ਇੱਥੇ ਗਾਣੇ ਦੀ ਪ੍ਰਮੋਸ਼ਨ ਕਰਨ ਆਏ, ਪ੍ਰਮੋਸ਼ਨ। ਤੁਸੀਂ ਦੇਖੋ ਏਦਾਂ ਹੁੰਦੀ ਪ੍ਰਮੋਸ਼ਨ ਗਾਣੇ ਦੀ। ਚੱਲ ਆਇਓ, ਚਲੋ।
ਯਾਰ ਪਹਿਲੇ ਕਹਿਣਾ ਸੀ ਤੁਸੀਂ ਆਦੀ ਫਟਾਫਟ।
ਲਾਗੇ ਲਾਗੇ ਹੋ। ਜਦੋਂ ਕਹਿਣਾ ਇਹਨਾਂ ਨੇ ਕਹਿਣਾ ਯਾਰ ਤੂੰ ਨਾਲ ਹੀ ਆ ਜੀ, ਤੂੰ ਜੱਫੀ ਪਾਈ ਮੈਨੂੰ।
ਪਿਆਰੇ ਗੱਲ ਸੁਣਦਾ ਨਾ ਮੇਰੀ।
ਚੱਲ ਆ ਜਾ।
ਕਰਦੀ।
ਚਲੋ।
ਯਾਰ ਇਹ
ਲੈ ਉਹ ਦੁਬਾਰਾ ਕਰੋ, ਦੁਬਾਰਾ ਚਲੋ।
ਅੱਗੇ ਪਿੱਛੇ ਹੋ ਗਿਆ ਗਾਣਾ।
ਇਹ ਤੈਨੂੰ ਪਤਾ ਸੀ ਯਕਦਮ ਕਰ ਦੇਣੀ ਸੀ ਤੂੰ। ਚਲੋ ਦੁਬਾਰਾ ਕਰੋ, ਦੁਬਾਰਾ।
ਲੈ ਫਿਰ ਨਾਲ ਹੀ ਸ਼ੁਰੂ ਹੋਣਾ ਹੁਣ।
ਚਲੋ ਚਲੋ।
ਨਾਲ ਹੀ ਸ਼ੁਰੂ ਹੋਣਾ ਹੁਣ, ਕਰਾਂ ਹੀ ਤਿਆਰ। ਚੱਲ।
ਚਲੋ।
ਇਹ ਚੱਲ।
ਯਾਰ ਇਹ ਪਿਆਰੇ ਗੱਲ ਸੁਣਦਾ ਨਾ ਮੇਰੀ, ਯਾਰ ਇਹ ਪਿਆਰੇ ਗੱਲ ਸੁਣਦਾ ਨਾ ਮੇਰੀ, ਮੇਰਾ ਰੋਕ ਦੇ ਸਾਲਾ ਕਿੱਥੇ ਜਾ ਮੁੰਡਿਆ ਵੇ ਫੀਮ ਖਾਣਿਆਂ ਦਾ, ਖਾਣਿਆਂ ਦਾ ਬਚਦਾ ਏ ਲਾਣਾ ਮੁੰਡਿਆ ਵੇ ਫੀਮ ਖਾਣਿਆਂ ਦਾ, ਖਾਣਿਆਂ ਦਾ ਬਚਦਾ ਏ ਲਾਣਾ ਸੋਹਣਿਆ ਵੇ ਫੀਮ ਖਾਣਿਆਂ ਦਾ।
ਬਸ।
ਬਸ ਹੋ ਗਈ। ਇੱਕ ਪੂਮਾ ਵਾਲੀ ਖਾਣੀ, ਪੂਮਾ।
ਸਹੀ ਬਣੀ ਆ, ਸਹੀ ਬਣੀ ਆ। ਨਹੀਂ ਨਹੀਂ, ਵਧੀਆ ਬਣਦੀ ਹੈ।
ਪੂਮਾ ਚੱਪਲ ਵਾਲੀ।
ਆਓ ਜੀ, ਆਪਾਂ ਤਾਂ ਬੈਠੇ ਹੋਏ ਆ ਹੁਣ ਦੂਜੇ ਮਟਰ ਕੱਢਣ। ਮਟਰ ਕੱਢ ਕੇ ਫਿਰ ਆਪਾਂ ਬਣਾਉਣੀ ਆ ਸਬਜ਼ੀ। ਸਬਜ਼ੀ ਬਣਾ ਕੇ ਫਿਰ ਦੀਦੀ ਚੌਲ ਵੀ ਬਣਾਉਣ ਨਾਲ
ਆਹੋ, ਇਹ ਚ ਮਟਰ ਕੱਢਣੇ ਆ, ਕੋਲੀ ਚ ਕੱਢੀ ਜਾ।
ਕਿਚ। ਓਕੇ, ਠੀਕ ਆ। ਆਪਾਂ ਤੁਹਾਨੂੰ ਜਦੋਂ ਸਬਜ਼ੀ ਬਣਾਉਣੀ ਆ, ਆਪਾਂ ਉਦੋਂ ਮਿਲਦੇ ਆ। ਲਓ ਜੀ, ਦੀਦੀ ਹੁਣੀ ਲੱਗੇ ਹੋਏ ਆ ਕੰਮ ਕਰਨ, ਮੰਮਾ ਲੱਗੇ ਆਟਾ ਗੁੰਨਣ। ਹੁਣ ਆਪਾਂ ਬਣਾਉਣੇ ਆ ਪ੍ਰਸ਼ਾਦੇ। ਮੰਮਾ, ਦੀਦੀ ਗਰਮ ਪਾਣੀ ਹੈਗਾ ਪੀਣ ਵਾਸਤੇ ਕਿ ਕਿੱਥੋਂ ਕਰ ਲਾਂ?
ਕਰ ਲੈ, ਕਰ ਲੈ, ਕਰ ਲੈ।
ਦਿਓ ਮਾੜਾ ਜਿਹਾ, ਮੈਂ ਪੀਣਾ ਆ ਗਰਮ ਪਾਣੀ।
ਡੂੰਘਾ ਹੈ ਨੀ, ਡੂੰਘਾ ਡੂੰਘਾ। ਆਹ ਡੂੰਘਾ ਲੈ ਲੈ ਪ੍ਰੀਤ।
ਡੂੰਘਾ ਕਿਹੜਾ? ਉਹ ਤੇ ਮੰਮਾ ਕਰਦੇ ਪਏ ਉਹ।
ਇੱਕ ਮਿੰਟ ਆ, ਮੇਰੇ ਵੀ ਕਰ ਦੇ, ਮੇਰੇ ਵੀ ਕਰ ਦੇ।
ਕਿੱਦਾਂ? ਲਓ ਜੀ, ਮਾਮਾ ਜਿਹੜੇ ਆ ਉਹ ਦੇਖ ਲਓ ਧੁੱਪੇ ਬੈਠੇ ਹੋਏ ਆ, ਉਹਨਾਂ ਨੂੰ ਧੁੱਪ ਕੀ ਹਾਲ ਹੈ?
ਹੈ ਆ ਲੈ,
ਆ ਦੂਓ ਦੂ ਕੰਮ ਚੱਲੀ ਜਾਂਦਾ।
ਇੱਥੇ ਆਈ, ਇੱਥੇ ਆ। ਮੇਰੇ ਦੇਖੀ ਪੈਸੇ 200-250 ਰੁਪਏ ਡੈਕ ਤੇ ਨਹੀਂ ਆਹ ਦੇ ਖਾ ਤੁਰੇ ਫਿਰਦੇ ਉੱਤੇ।
ਦੇ ਜਾਣੇ ਆ।
ਕਿੱਥੇ ਆ?
ਇਹ ਦੋਨਾਂ ਪਾਸੇ ਦੇ
ਆ ਦੇ ਹੈਗੇ ਆ, ਬਸ ਸਹੀ ਆ।
ਹੈਗੇ ਨੇ ਠੀਕ।
ਭਾਈ
ਠੀਕ ਹੈ ਨਾ ਮਾਮਾ ਜੀ?
ਭਾਈ ਨਨਾਣ ਭਰਜਾਈ ਲੱਗੀਆਂ ਦੋਨੇ ਬਲੌਗ ਲਾਉ ਬਣਾਉਣ।
ਹੋਰ ਵਲੌਗ ਬਣਾਉਣ ਲੱਗੇ ਹੋਏ ਆ ਸਰ।
ਹਾਂ, ਸ਼ਰਤ ਲੱਗੀ ਇਹਨਾਂ ਦੀ ਵੀ ਕਿਹੜਾ ਪਹਿਲਾਂ ਬਣਾਉਂਦਾ।
ਆਹ ਲੈ।
ਹਾਂ, ਜਿਹੜਾ ਨਹੀਂ ਬਣਾਉਂਦਾ ਪਹਿਲਾਂ।
ਨਹੀਂ ਨਹੀਂ, ਸ਼ਰਤ ਤਾਂ ਨਹੀਂ ਲੱਗੀ। ਮਤਲਬ ਜਦੋਂ ਉਹ ਬਣਾਉਂਦੇ ਫਿਰ ਉਦੋਂ ਮੈਂ ਹਟ ਜਾਣੀ, ਜਦੋਂ ਫਿਰ ਮੈਂ ਬਣਾਉਂਦੀ ਉਦੋਂ ਉਹ ਬਣਾ।
ਮੁਕਾਬਲਾ ਤੇ ਚੱਲਦਾ ਨਾ।
ਨਹੀਂ ਨਹੀਂ। ਲਓ ਜੀ, ਆਪਾਂ ਕਰ ਲਈਏ ਹੁਣ ਕੰਮ। ਤੇ ਇੱਧਰ ਹੋਈ ਸੀਗੀ ਇਹਨਾਂ ਦੇ ਕੀ ਕਹਿੰਦਾ ਤਾਈ ਤੁਹਾਡੇ?
ਹਾਂ,
ਤਾਈ ਦੀ ਦੱਸ ਹੋਈ, ਤਾਈ ਕਿੱਦਾਂ?
ਪਰ ਬਿਮਾਰ ਮਤਲਬ ਗੁਰੂ ਸੀਤਾ ਬਿਮਾਰ ਰਹਿੰਦੇ
ਠੀਕ ਹੈ, ਠੀਕ ਹੈ।
ਉਹਨਾਂ ਰਾਤ ਹੋ ਗਈ।
ਮੈਂ ਡੈਥ ਹੋ ਗਈ ਅੱਜ ਤੇ ਰਾਤ ਦੀ ਹੋਈ ਆ ਡੈਥ। ਤੇ ਹੁਣ ਆਪਾਂ ਕੰਮ ਕਰ ਲੱਗੇ ਆ ਕਰਨ ਘਰ ਦਾ। ਆ ਸ਼ਗਲਮ ਸ਼ਲਗਮ ਆ, ਸ਼ਲਗਮ ਮੈਨੂੰ ਲੱਗਾ ਅਮਰੂਦ ਆ।
ਚਲੋ ਖਾ ਲਾ।
ਇਹ ਵੀ ਸਵਾਦ ਹੁੰਦੇ ਖਾਣ ਨੂੰ।
ਤੇ ਆਪਾਂ ਲੱਗੇ ਆ ਹੁਣ ਕੰਮ ਕਾਰ ਕਰਨ, ਤੇ ਕੰਮ ਕਾਰ ਕਰਕੇ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਸਾਲ ਵੀ ਖਾ ਹੀ ਲਈਦਾ ਕਿ ਨਹੀਂ?
ਕਿੱਦਾਂ?
ਸਾਲ ਵੀ ਖਾ ਹੀ ਲਈਦਾ।
ਖਾ ਹੀ ਦਾ।
ਹਾਂ, ਸ਼ਲਗਮ ਖਾ ਲਏ, ਮੈਨੂੰ ਤਾਂ ਕੱਚੇ ਪਸੰਦ ਆ ਸ਼ਲਗਮ।
ਹਾਂ, ਨਿਕਲੇ ਆ।
ਹਾਂ, ਮਿੱਠੇ ਹੁੰਦੇ ਨਾ ਇਹ।
ਇਹ ਮਿੱਠੇ ਨਹੀਂ।
ਜੀ ਤੁਸੀਂ ਪੀਣਾ ਪਾਣੀ? ਠੀਕ ਆ।
ਏਦਾਂ ਹੀ ਬਸ।
ਲਓ ਜੀ, ਮਾਸੀ ਨੇ ਤਾਂ ਚਾਹ ਵੀ ਨੀ ਸਵੇਰ ਦੀ ਪੀਤੀ, ਤੇ
ਪਕਾ ਕੇ ਤਾਂ ਮੁੱਦਨ ਚੱਲੇ।
ਉਹ ਵੀ ਤੁਹਾਨੂੰ ਪਤਾ ਅੱਗੋਂ ਵੀ ਤੇਰਾ ਜ਼ਰੂਰੀ ਆ।
ਮੈਂ ਜਿਹੜਾ ਪਾਣੀ ਆਪਣਾ ਰੱਖਿਆ ਸੀਗਾ ਉਹ ਦੀਦੀ ਨੇ ਮਾਰਿਆ ਚੱਕ ਕੇ ਸਿੰਕ 'ਚ।
ਆ ਤੂੰ ਹੀ ਰੱਖਿਆ ਸੀ ਪਾਣੀ ਗਰਮ?
ਕਿਹੜਾ? ਨਹੀਂ ਨਹੀਂ, ਉਹ ਆ ਦਰਿਆ।
ਮੰਮੀ ਨੇ ਉਹ ਚੱਕ ਕੇ ਮਾਰਨਾ ਪਹਿਲਾਂ ਮੈਂ ਮਾਰਦਾ।
ਅਮਨ ਦੀਦੀ ਨੇ ਚੱਕ ਕੇ ਪਾਣੀ ਮਾਰਿਆ। ਮੈਂ ਪਾਣੀ ਰੱਖਿਆ, ਮੈਂ ਲੂਣ ਕੱਢਣ ਲਈ ਪਾਣੀ ਰੱਖਿਆ ਸੀ, ਤਾਂ ਉਹਨਾਂ ਨੇ ਚੱਕ ਕੇ ਪਤਾ ਨਹੀਂ ਕਿੱਧਰ ਨੂੰ ਸੁੱਟਤਾ।
ਪਾਣੀ ਗਰਮੀ ਜਿਹਾ ਲੱਗਦਾ।
ਮੈਂ ਲੂਣ ਵਾਲਾ ਪਾਣੀ ਪੀਣਾ ਹੈ ਗਰਮ ਕਰਕੇ, ਵਿੱਚ ਹਲਦੀ ਮਿਕਸ ਜੀ ਹੋ ਗਈ ਆ ਹੁਣ।
ਆਹਾ ਆਹਾ। ਇਹ ਮੰਮੀ ਇਹ ਚੱਲ ਜਾ, ਕਿਹੜਾ ਮਾਲਾ ਉਹਦਾ ਮੁੰਡੇ ਦਾ।
ਕਿਹਦਾ?
ਉਹ ਤਾਂ ਅੰਦਰ ਮੰਮੀ ਏ।
ਇਹ ਅੰਦਰ ਜਿਹੜਾ ਕਾਰਟੂਨ ਦੇਖੀ ਜਾਂਦਾ ਆ ਤੇ ਮੈਨੂੰ ਬਾਜਾਂ ਮਾਰੀ ਜਾਂਦਾ। ਲਓ ਦੇਖੋ ਦੋਨੇ ਜਣੇ ਕਿੱਦਾਂ ਲੱਗੇ। ਓਏ ਕੀ ਹੋਇਆ? ਮੈਨੂੰ ਦੇ ਕੋਈ ਨਾ ਪੁੱਤ, ਦੇਖ ਲੈਣ ਦੋ ਕਾਕੇ ਨੂੰ। ਕੀ? ਚੱਲ ਆਜਾ ਨੰਨੂ, ਤੁਸੀਂ ਆਜੋ ਮੇਰੇ ਕੋ, ਆਜੋ ਆਜੋ, ਤੁਸੀਂ ਵੀ ਇੱਥੇ ਖਾ ਕੇ ਦੇਖ ਲਓ, ਠੀਕ ਆ? ਮਨਵੀਰ ਸਾਡਾ ਕਹਿੰਦਾ ਕਿ ਜੇ ਉਹਨਾਂ ਨੇ ਕੁੜੀ ਨੇ ਕਾਰਟੂਨ ਦੇਖਣਾ ਫਿਰ ਮੈਂ ਨਹੀਂ ਦੇਖਣਾ, ਜੇ ਮੈਂ ਦੇਖਣਾ ਫਿਰ ਉਹਨੂੰ ਲੈ ਜਾ। ਜਿਹਦਾ ਉਹ ਕਰਦਾ ਮਨਵੀਰ ਸਾਡਾ ਤਾਂ। ਅਸੀਂ ਤਾਂ ਰਾਤ ਦੇ ਆਏ ਹੋਏ ਸੀਗੇ ਤੇ ਰਾਤ ਦੇ ਆਏ ਆਪਾਂ ਤੇ ਕਰਨਾ ਕੀ, ਵਿਹਲੇ ਬੈਠੇ ਹੋਏ ਆ ਤੇ ਇਸ ਕਰਕੇ ਹੁਣ ਸਾਨੂੰ ਸੇਵਾ ਮਿਲ ਗਈ, ਆਪਾਂ ਸੇਵਾ ਕਰਨ ਲੱਗੇ ਆ। ਸੇਵਾ ਦਾ ਮੌਕਾ ਕਦੀ ਕਦੀ ਮਿਲਦਾ ਆ, ਸੋ ਇਸ ਕਰਕੇ ਆਪਾਂ ਹੁਣ ਪ੍ਰਸ਼ਾਦੇ ਵਗੈਰਾ ਬਣਾਉਣੇ ਆ। ਪ੍ਰਸ਼ਾਦੇ ਬਣਾ ਕੇ ਇੱਧਰ ਆ ਕਿਸੇ ਮਤਲਬ ਡੈਥ ਹੋਈ ਤੇ ਇਹਨਾਂ ਦੇ ਚਾਚੇ ਤਾਇਆਂ ਚੋਂ ਹੀ ਆ ਜਿੱਦਾਂ। ਤੇ ਆਪਾਂ ਹੁਣ ਕਰ ਲਈਏ ਕੰਮ ਕਾਰ, ਸੇਵਾ ਸੁਵਾ ਕਰਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਪ੍ਰਸ਼ਾਦੇ ਬਣਾ ਕੇ ਬਸ ਆਪਾਂ ਫ੍ਰੀ ਆ। ਫਿਰ ਮੈਂ ਆਪਣੇ ਕੱਪੜੇ ਕੁੱਪੜੇ ਧੋਣੇ ਆ ਤੇ ਘਰੇ ਕੱਪੜੇ ਧੋਣੇ ਹੋਏ ਸੀ, ਦੀਦੀ ਕਹਿੰਦੇ ਕਿ ਚੱਲ ਤੂੰ ਇੱਥੇ ਲੈ ਆ, ਤੇ ਦੋ ਕੁ ਕੱਪੜੇ ਇੱਥੇ ਕੁ ਲੈ ਆਂਦੇ। ਫਿਰ ਮੈਂ ਹੁਣ ਆਪਾਂ ਕੰਮ ਕਾਰ ਕਰਕੇ ਤੁਹਾਡੇ ਨਾਲ ਕਰਦੇ ਹਾਂ ਫਿਰ ਗੱਲਬਾਤ। ਵਿਕਰਮ ਆਪਣੀ ਦਵਾਈ ਲੈਣ ਗਏ, ਉਹ ਠੀਕ ਨਹੀਂ ਸੀਗੇ ਤੇ ਉਹਨਾਂ ਦੇ ਨਾ ਜਿੱਦਾਂ ਹੇਅਰ ਬਹੁਤ ਜ਼ਿਆਦਾ ਇੱਥੋਂ ਨਾ ਡੈਮੇਜ ਹੋ ਚੁੱਕੇ ਆ, ਮਤਲਬ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ ਤੇ ਉਹ ਆਪਣੀ ਦਵਾਈ ਲੈਣ ਗਏ ਹੋਏ ਆ। ਤੇ ਮੈਨੂੰ ਲੱਗਾ ਕਿ ਜ਼ਿਆਦਾ ਜ਼ਿਆਦਾ ਵੀਕਨੈਸ ਕਰਕੇ ਜਾਂ ਜਿੱਦਾਂ ਕੁਛ ਖਾਣ ਪੀਣ ਦਾ ਕਰਕੇ ਜਾਂ ਇੱਦਾਂ ਦਾ ਹੋ ਗਿਆ ਹੋਵੇ। ਸੋ ਇਸ ਕਰਕੇ ਆਪਾਂ ਹੁਣ ਕਰ ਲਈਏ ਕੰਮ, ਫਿਰ ਜਦੋਂ ਵਿਕਰਮ ਆਉਂਦੇ ਆਪਾਂ ਤੁਹਾਡੇ ਨਾਲ ਉਦੋਂ ਕਰਦੇ ਹਾਂ ਗੱਲਬਾਤ, ਤੁਹਾਨੂੰ ਦੱਸਦੇ ਹਾਂ ਕਿ ਅੱਜ ਕੀ ਸ਼ਰਤ ਲੱਗੀ ਆ, ਕੀ ਖਾਣਾ ਅੱਜ ਮੈਂ। ਤੇ ਉਹਨਾਂ ਦੇ ਨਾਲ ਇੱਕ ਮੇਰੀ ਬਹੁਤ ਜ਼ਿਆਦਾ ਵੱਡੀ ਸ਼ਰਤ ਲੱਗੀ ਗਈ ਆ ਤੇ ਮੈਂ ਬਾਕੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲ। ਲਓ ਜੀ, ਆਪਾਂ ਤਾਂ ਰੈਡੀ ਸ਼ੈਡੀ ਹੋ ਕੇ ਬਣਾ ਲਈਆਂ ਸੀ ਰੀਲਾਂ ਬਹੁਤ ਸਾਰੀਆਂ ਤੇ ਹੁਣ ਆਪਾਂ ਜਾਣ ਦੀ ਤਿਆਰੀ ਕਰਦੇ ਪਏ ਆ ਘਰ ਦੀ। ਤੇ ਦੀਦੀ ਉਹਨਾਂ ਨੇ ਤਾਂ ਨਹਾ ਧੋ ਗਏ, ਉਹਨਾਂ ਨੇ ਤਾਂ ਦੁਬਾਰਾ ਕੱਪੜੇ ਵੀ ਉਤਾਰ ਲਏ, ਘਰ ਦੇ ਕੱਪੜਿਆਂ 'ਚ ਆ ਵੀ ਗਏ ਆ। ਤੇ ਮੰਮਾ ਇੱਧਰ ਦੇਖ ਲਓ ਬੈਠੇ ਹੋਏ ਆ, ਇੱਧਰੋਂ ਮਾਸੀ ਬੈਠੇ ਹੋਏ ਆ।
ਉਹ ਹੁੰਦੇ ਆ ਨਾ ਕੱਪੜੇ ਨਵੇਂ ਪਾਏ ਕੰਮ ਨਹੀਂ ਆਉਂਦੇ।
ਤੇ ਕੰਮ ਉਹਨਾਂ ਨੇ ਤਾਂ ਆਪਣੇ ਕੱਪੜੇ ਕੁੱਪੜੇ ਉਤਾਰ ਲਏ, ਘਰ ਦੇ ਪਾ ਲਏ, ਤੇ ਮੈਂ ਆਪਣਾ ਇੱਧਰੋਂ ਆਹ ਕੰਮ ਵੀ ਮੈਂ ਕਰਨਾ ਹੈ, ਹਜੇ ਮੇਰਾ ਇਹ ਕੰਮ ਪਿਆ ਆ। ਸੋ ਇਸ ਕਰਕੇ ਤੇ ਮਾਮਾ ਇੱਧਰ ਸਾਡੇ ਦੇਖਿਓ ਬੈਠੇ ਹੋਏ ਆ।
ਮਾਮਾ ਆਪਣੇ ਫੋਨ ਦੁਆਲੇ ਲੱਗਾ ਆ।
ਮਾਮਾ ਜੀ ਕੀ ਕਰਦੇ ਤੁਸੀਂ?
ਮੈਂ ਦੇ ਬੱਕਰਾ ਵੱਟ ਕੱਟ ਕੇ ਬਣਾਇਆ।
ਇਹ ਇਹੀ ਵੇਖਦਾ ਰਹਿੰਦਾ ਮਾਮਾ ਰੋਜ਼ ਹੀ।
ਆਏ ਹਾਏ ਹਾਏ, ਮਾਮਾ ਜੀ ਸਾਡੇ ਇਹੀ ਕੁਛ ਦੇਖਦੇ ਰਹਿੰਦੇ। ਤੇ ਹੁਣ ਆਪਾਂ ਜਾਣ ਦੀਆਂ ਤਿਆਰੀਆਂ ਕਰਦੇ ਪਏ ਆਂ, ਘਰ ਨੂੰ ਜਾਣਾ ਆ। ਤੇ ਮਨਵੀਰ ਹੁਣੀ ਸਾਡੇ ਖੇਡਣ ਦਾ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਜਾਣਾ ਹੈ ਕਿ ਨਹੀਂ ਜਾਣਾ।
ਇਹਦੀ ਉਹ ਮੇਰੀ
ਆਹੋ ਇਹ ਦੇਖੋ, ਇਹ ਦੇਖੋ, ਆ ਦੇਖੋ ਬਣੀ ਕੀ ਆ, ਬਣੀ ਦੇਖ ਲਓ, ਬਣੀ ਦੇਖ ਲਓ।
ਇਹ ਦਬਕੇ ਮਾਰਦੀ, ਇਹ ਦਬਕੇ ਮਾਰਦੀ ਦਬਕੇ ਮਾਰਦੀ।
ਆ ਸੱਟਾ ਸੁੱਟਾ ਲਵਾ ਕੇ ਬੈਠ ਗਈ ਆ ਆਪਣੇ।
ਲਓ ਜੀ, ਆਪਾਂ ਤਾਂ ਲੱਗੇ ਆ ਮੈਗੀ ਬਣਾਉਣ। ਮੈਨੂੰ ਤਾਂ ਲੱਗੀ ਆ ਭੁੱਖ, ਜਿਹੜੀ ਸਿੱਧੀ ਗੱਲ ਆ, ਮੈਂ ਰੋਟੀ ਵੀ ਨਹੀਂ ਚੱਜ ਨਾਲ ਖਾਧੀ। ਹਾਂਜੀ, ਕਾਂਟੂ ਦੇਖਣੇ ਆਹ ਚੀਜ਼ੀ ਲੱਗੇ ਬਣਾਉਣ ਆਪਾਂ, ਠੀਕ ਆ? ਤੁਹਾਨੂੰ ਬਣਾ ਕੇ ਦਿੰਨੀ ਆ, ਮੈਨੂੰ ਬਣਾ ਕੇ ਦਿੰਨੀ ਆ, ਠੀਕ ਆ? ਪਿਆਜ਼ ਪਤਾ ਨਹੀਂ ਕਿੱਥੇ ਆ, ਮੈਨੂੰ ਤਾਂ ਪਤਾ ਨਹੀਂ ਆ, ਮੈਨੂੰ ਲੱਗਦਾ ਪਿਆਜ਼ ਹੈ ਨਹੀਂ ਉਹ। ਦੀਦੀ, ਪਿਆਜ਼ ਕਿੱਥੇ ਆ? ਕਿੱਚ ਟੋਕਰੀ ਚ ਹੈ ਨਹੀਂ। ਹਾਂ, ਖੋਲਦੀ ਆ ਪੁੱਤ। ਬੋਰਿੰਗ ਚ ਡੇ ਹੋ ਗਏ ਨਾ, ਬੋਰਿੰਗ ਚ ਡੇ ਹੋ ਗਏ ਆ,
ਬੋਰਿੰਗ ਦੇ ਹਾਂ।
ਹੋਰ ਤਰ੍ਹਾਂ ਦੇ ਲੱਗਦੇ ਆ ਦਿਨ।
ਵਧੀਆ ਆ, ਮਿੱਟੀ ਲੱਗੀ ਹੁਣ।
ਕੌਣ ਤੁਸੀਂ?
ਦਿਨ ਬਹੁਤ ਵਧੀਆ।
ਅੱਛਾ, ਮੈਨੂੰ ਤਾਂ ਹੁਣ ਨੀਂਦ ਹੀ ਆਈ ਜਾਂਦੀ ਆ।
ਨਾ।
ਹੋਰ
ਹਜੇ ਤਾਂ ਗਰਮੀਆਂ ਨਹੀਂ, ਇਹਨੇ ਏਸੀ ਖਲਾਉਣ ਲੱਗ ਪਈ ਹੁਣੀ। ਮੈਨੂੰ ਤਾਂ ਲੱਗਦੀ ਨੀ ਗਰਮੀਆਂ ਤੋਂ ਉੱਠਿਆ ਕਰੂੰਗੀ।
ਏਦਾਂ ਹੀ ਆ।
ਸਹੀ ਗੱਲ ਆ।
ਅਮਨਵੀਰ ਦੀ ਪਜਾਮੀ ਸੁੱਕ ਗਈ ਹੋਣੀ ਨਾ?
ਹੂੰ।
ਅਮਨਵੀਰ ਦੀ ਪਜਾਮੀ। ਲੋ ਜੀ, ਅਸੀਂ ਤਾਂ ਡੀ ਡੀ ਕੇ ਹੋ ਗਏ ਆ ਬੋਰ।
ਬੁੱਢੇ।
ਤੇ ਸੱਚੀ ਤੁਹਾਨੂੰ ਦੱਸੀਏ, 4 ਵੱਜ ਚੁੱਕੇ ਆ ਸ਼ਾਮ ਦੇ, ਤਾਂ ਸਵੇਰ ਦੇ ਗਏ ਹੋਏ ਘਰੋਂ।
ਅਜੇ ਤੱਕ ਕੋਈ ਉਮੀਦ ਨਹੀਂ ਆਉਣ ਦੀ। ਧੁੱਪੇ ਹੈਗੀ ਆ।
ਹਾਂ, ਹਜੇ ਤੱਕ ਵੀ ਬਾਹਰ ਹੀ ਆ, ਮਤਲਬ ਇਹਨਾਂ ਨੂੰ ਲੱਗਦਾ 9-10 ਵੱਜ ਜਾਣੇ ਬਾਹਰ ਹੀ ਅੱਜ। ਔਖਾ ਹੀ ਲੱਗਦਾ।
ਔਖਾ।
ਔਖਾ ਲੱਗਦਾ।
ਬਹੁਤ ਜ਼ਿਆਦਾ।
ਦੀਦੀ ਦਾ ਜ਼ਿਆਦਾ ਹੀ ਔਖਾ, ਕਿਉਂਕਿ ਭਾਜੀ ਕਦੇ ਗਏ ਨਹੀਂ ਇਕੱਲੇ ਏਦਾਂ ਨਾ।
ਉਹੀ। ਇਹ ਕਦੀ ਨੀ ਇੰਨਾ ਟਾਈਮ ਰਹੇ ਬਾਹਰ।
ਵਿਕਰਮ ਤਾਂ ਜਾਣ। ਚੱਲ ਕੋਈ ਨਾ, ਆ ਜਾਣਗੇ।
ਉਹ ਗੁੜ ਰੱਖਿਆ ਮੂਹਰੇ। ਗੁੜ।
ਮਿੱਟੀ ਢੇਲੇ ਚੁੱਲ੍ਹਾ ਸਾਡਾ ਖਾਲੀ ਕਰ ਜਾਣਾ ਇਹਨੇ ਅੱਜ।
ਨਹੀਂ, ਉਹ ਬਸ ਹੁਣ ਆਹੀ ਖਾਧੀ ਥੋੜੀ ਜਿਹੀ ਬਸ।
ਆਹ ਵੀ ਕਿੱਡਾ ਤੋੜ ਕੇ ਸੁੱਟਿਆ।
ਉਹ ਇਹ ਨਹੀਂ ਮੈਂ ਸੁੱਟਿਆ, ਇਹ ਨਹੀਂ ਮੈਂ ਖਾਣਾ, ਇਹ ਨਹੀਂ ਮੈਂ ਸੁੱਟਿਆ, ਮੈਂ ਤਾਂ ਆਹ ਹੀ ਰੱਖੀ ਆ। ਤੇ ਸਾਡੇ ਨਿਆਣੇ ਦੇਖ ਲਓ, ਇਹਨਾਂ ਨੇ ਬੜਾ ਰੌਲਾ ਪਾਇਆ ਸੀ, ਸਾਰੇ ਰੌਲਾ ਸੁਣਦਾ ਸੀ ਇਹਨਾਂ ਦਾ।
ਗੋਭੀ ਬਣਾ ਤੇ ਖਰਾਬ ਹੁੰਦੀ ਪਈ।
ਉਹ ਕੀ ਕਰਦਾ?
ਅੰਦਰ ਚੁੱਪ।
ਸੁੰਡ ਬਣਾ ਲਓ।
ਸੁੰਡ ਬਣਾ, ਭੁੱਖ ਲੱਗ ਗਈ ਮੈਨੂੰ ਤਾਂ ਆਪ ਨੂੰ।
ਲੈ ਤੂੰ ਲੈ ਲਾ, ਤੂੰ ਲੈ ਲਾ, ਤੂੰ ਕਰਨੀ ਕੋਈ।